ਸੋਨਾ ਖਰੀਦਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਹੁਣ ਕ੍ਰਿਸ਼ਨ ਜਨਮਾਸ਼ਟਮੀ ਤੋਂ ਬਾਅਦ ਸੋਨਾ ਸਸਤਾ ਹੋ ਚੁੱਕਿਆ ਹੈ। ਤਾਂ ਸੋਨੇ ਦੀਆਂ ਕੀਮਤਾਂ ਅਜੇ ਵੀ 1 ਲੱਖ ਰੁਪਏ ਤੋਂ ਉੱਪਰ ਹੈ, ਪਰ ਪਿਛਲੇ ਇੱਕ ਹਫ਼ਤੇ ਦੇ ਵਿੱਚ ਇਸ ਦੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਇੱਕ ਖਾਸ ਅਪਡੇਟ ਤੁਹਾਡੇ ਲਈ ਹੈ। ਦੱਸ ਦਈਏ ਕਿ ਸੋਨਾ ਖਰੀਦਣ ਦੀ ਯੋਜਨਾ ਜੇਕਰ ਤੁਸੀਂ ਬਣਾ ਰਹੇ ਹੋ ਤਾਂ ਇਹ ਤੁਹਾਡੇ ਲਈ ਰਾਹਤ ਵਾਲੀ ਖਬਰ ਹੋ ਸਕਦੀ ਹੈ। ਪਿਛਲੇ ਹਫ਼ਤੇ ਮਲਟੀ ਕਮੋਡਿਟੀ ਐਕਸਚੇਂਜ ਯਾਨੀ ਕਿ MCX ਦੇ ਉੱਤੇ 10 ਗ੍ਰਾਮ ਯਾਨੀ ਕਿ 24 ਕੈਰਟ ਸੋਨਾ 1900 ਰੁਪਏ ਤੋਂ ਵੱਧ ਸਸਤਾ ਹੋਇਆ। ਸੋਨੇ ਦੀਆਂ ਕੀਮਤਾਂ ਨਾ ਸਿਰਫ ਜੋ ਕਿ ਦੱਸ ਦਈਏ ਕਿ ਫਿਊਚਰਜ਼ ਟ੍ਰੇਡਿੰਗ ਦੇ ਵਿੱਚ, ਸਗੋਂ ਘਰੇਲੂ ਬਾਜ਼ਾਰ ਦੇ ਵਿੱਚ ਵੀ ਘਟਿਆ ਹੈਗਾ। ਤਾਂ MCX ਦੇ ਉੱਤੇ 3 ਅਕਤੂਬਰ ਨੂੰ ਐਕਸਪਾਇਰੀ ਵਾਲੇ ਸੋਨੇ ਦੇ ਇਕਰਾਰਨਾਮਿਆਂ ਦੇ ਵਿੱਚ ਪਿਛਲੇ ਹਫ਼ਤੇ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਸ਼ੁੱਕਰਵਾਰ ਨੂੰ ਥੋੜਾ ਵਾਧਾ ਹੋਇਆ, ਪਰ ਹਫ਼ਤੇ ਦੌਰਾਨ ਕੁੱਲ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। 8 ਅਗਸਤ 2025 ਨੂੰ 10 ਗ੍ਰਾਮ ਸੋਨਾ ਦੱਸ ਦੇ ਕਿ 1,01,798 ਰੁਪਏ ਸੀ, ਜੋ ਕਿ 15 ਅਗਸਤ ਨੂੰ 99,850 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਆ ਗਿਆ। ਇਸ ਤਰ੍ਹਾਂ ਸਿਰਫ 4 ਵਪਾਰਕ ਦਿਨਾਂ ਦੇ ਵਿੱਚ ਸੋਨੇ ਦੀ ਕੀਮਤ ਲਗਭਗ 1948 ਰੁਪਏ ਡਿੱਗ ਗਈ ਹੈ। ਤੇ ਹੁਣ ਘਰੇਲੂ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੰਡੀਅਨ ਬੁਲੀਅਨ ਜਵੈਲਰਜ਼ ਐਸੋਸੀਏਸ਼ਨ ਦੇ ਅਨੁਸਾਰ 8 ਅਗਸਤ ਸਵੇਰੇ 1,01,406 ਰੁਪਏ ਪ੍ਰਤੀ 10 ਗ੍ਰਾਮ ਸੀਗੀ ਤੇ ਸ਼ਾਮ ਨੂੰ ਦੱਸ ਦਈਏ ਕਿ 1,00,942 ਰੁਪਏ ਪ੍ਰਤੀ 10 ਗ੍ਰਾਮ ਸੀ। ਤਾਂ 15 ਅਗਸਤ 1,00,023 ਰੁਪਏ ਪ੍ਰਤੀ 10 ਗ੍ਰਾਮ ਹੋ ਚੁੱਕੀ ਸੀ। ਭਾਵ ਇੱਕ ਹਫ਼ਤੇ ਦੇ ਵਿੱਚ ਘਰੇਲੂ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਲਗਭਗ 919 ਰੁਪਏ ਪ੍ਰਤੀ 10 ਗ੍ਰਾਮ ਡਿੱਗ ਗਈ ਹੈ। ਹਾਲਾਂਕਿ ਮਜ਼ਬੂਤ ਮੰਗ ਦੇ ਕਾਰਨ ਦੱਸ ਦਈਏ ਕਿ ਸੋਨਾ ਅਜੇ ਵੀ 1 ਲੱਖ ਰੁਪਏ ਤੋਂ ਉੱਪਰ ਹੈ। ਉੱਥੇ ਵੱਖ-ਵੱਖ ਕੈਰਟ ਦੇ ਸੋਨੇ ਦੀ ਕੀਮਤ ਜੇਕਰ ਗੱਲ ਕੀਤੀ ਜਾਵੇ ਤਾਂ 24 ਕੈਰਟ ਸੋਨਾ ਜੋ ਕਿ 1,23,000 ਜੋ ਕਿ 23 ਰੁਪਏ ਹੈ, 22 ਕੈਰਟ ਸੋਨਾ 97,620 ਰੁਪਏ ਹੈ, 20 ਕੈਰਟ ਸੋਨਾ ਦੋ ਦੱਸ ਦਈਏ ਕਿ 99,020 ਰੁਪਏ ਹੈ ਤੇ 18 ਕੈਰਟ ਸੋਨਾ 81,020 ਰੁਪਏ, 14 ਕੈਰਟ ਸੋਨਾ 64,500 ਜੋ ਕਿ 10 ਰੁਪਏ ਹੈ। ਤਾਂ IBJA website ਦੇ ਉੱਤੇ ਪ੍ਰਕਾਸ਼ਿਤ ਕੀਮਤਾਂ ਨੂੰ ਦੇਸ਼ ਭਰ ਦੇ ਵਿੱਚ ਇੱਕੋ ਜਿਹਾ ਮੰਨਿਆ ਜਾਂਦਾ ਹੈ, ਪਰ 3% GST ਅਤੇ ਮੇਕਿੰਗ ਚਾਰਜ ਜੋੜਨ ਦੇ ਨਾਲ ਵੱਖ-ਵੱਖ ਸ਼ਹਿਰਾਂ ਅਤੇ ਰਾਜਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਥੋੜ੍ਹੀਆਂ ਵੱਧ ਹੋ ਸਕਦੀਆਂ ਨੇ। ਮੇਕਿੰਗ ਚਾਰਜ ਹਰੇਕ ਜੌਹਰੀ ਦੇ ਲਈ ਵੱਖਰੇ ਹੁੰਦੇ ਨੇ। ਕੁੱਲ ਮਿਲਾ ਕੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਗਿਰਾਵਟ ਖਰੀਦਦਾਰਾਂ ਦੇ ਲਈ ਲਾਭਦਾਇਕ ਹੋ ਸਕਦੀ ਹੈ। ਹਾਲਾਂਕਿ ਬਾਜ਼ਾਰ ਦੀ ਮੰਗ ਅਤੇ ਅੰਤਰਰਾਸ਼ਟਰੀ ਸਥਿਤੀਆਂ ਦੇ ਆਧਾਰ ਦੇ ਉੱਤੇ ਕੀਮਤਾਂ ਦੇ ਵਿੱਚ ਹੋਰ ਵੀ ਉਤਰਾਅ ਚੜ੍ਹਾਅ ਜਾਰੀ ਰਹਿ ਸਕਦਾ ਹੈ। ਯਾਨੀ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਸੋਨੇ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਪਰ ਹਾਲੇ ਵੀ ਸੋਨਾ 1 ਲੱਖ ਤੋਂ ਉੱਤੇ ਹੀ ਵਿਕ ਰਿਹਾ।